sarpanch ਦੇ ਘਰ 'ਚ ਹੋਈ ਠਾਹ-ਠਾਹ,
ਦੋ ਬੰਦੇ ਸੀ, ਇੱਕ ਇੱਕ ਨੇ ਮੋਟਰਸਾਈਕਲ ਬਾਈਕ ਚਲਾਉਣ ਡਿਆ ਸੀ ਜਿਹਨੇ ਫਾਇਰ ਕੀਤੇ ਆ। ਉਹਦੇ ਤੋਂ ਫਾਇਰ ਕੀਤਾ, ਉਹਦੇ ਕੈਮਰੇ ਸ਼ਰਮ ਦੇਦਾ, ਪਿਸਤਲ 'ਚ ਫੜਿਆ ਵਾ ਤੇ ਵਾਈ- ਤੇ ਮੂੰਹ ਟੱਕ ਮੂੰਹ ਟੱਕੇ, ਦੋਨਾਂ ਦੇ ਮੂੰਹ ਟੱਕੇ ਸੀ
ਮੂੰਹ ਵਗੈਰਾ ਢੱਕੇ ਆ ਕਿ
ਹਮਲਾਵਰਾਂ ਨੇ ਚਲਾਈਆਂ ਦੋ ਗੋਲੀਆਂ,
ਕਰਕੇ ਉਹਨਾਂ ਫਿਰ ਇੱਕ ਫਾਇਰ ਪਹਿਲਾਂ ਕੱਢ ਕੇ ਗਏ ਸਾਹਮਣੇ, ਫਿਰ ਮਿਸਿਸ ਮੇਰੀ ਬਾਹਰ ਹੀ, ਫਿਰ ਮੋਟਰਸਾਈਕਲ ਤੇ ਇੱਧਰ ਨੂੰ ਚੱਲ ਗਏ ਦੂਜੀ ਸਾਈਡ ਨੂੰ।
cctv ਵਿੱਚ ਕੈਦ ਹੋਈ ਵਾਰਦਾਤ।
ਹਾਂ, ਮੈਨੂੰ ਆਫਟਰ ਇਲੈਕਸ਼ਨ ਇਲੈਕਸ਼ਨ ਤੋਂ ਦੋ ਤਿੰਨ ਬਾਅਦ, ਤਿੰਨ ਕੁ ਦਿਨ ਬਾਅਦ ਮੈਂ ਸਵੇਰ ਨੂੰ ਸੈਰ ਤੇ ਚੱਲਿਆ ਸੀ ਤੇ ਉਦੋਂ ਮੈਨੂੰ ਆ ਗਈ ਥ੍ਰੈਟ ਕਾਲ ਆ ਗਈ।
ਮੈਂ ਥ੍ਰੈਟ।
ਕੈਨੇਡਾ ਰਹਿੰਦੇ ਮੁੰਡੇ ਨੂੰ ਮਾਰਨ ਦੀ ਦਿੱਤੀ ਧਮਕੀ।
ਤੇ ਤੇ ਅਸੀਂ ਭੱਜ ਥੋੜਾ ਜਾਣਾ, ਰਹਿਣਾ ਤਾਂ ਅਸੀਂ ਇੱਥੇ ਹੀ ਆ। ਜਾਂ ਜਿਵੇਂ ਇਹ ਅੱਜ ਦੀ ਗੱਲ ਆ ਜਦੋਂ ਫਾਇਰ ਕਰਕੇ ਕਹਿ ਕੇ ਗਏ ਆ ਉਹ।
ਇਹ ਇਹ ਅੱਜ ਦੀ ਗੱਲ ਹੈ ਜਿਹੜੀ ਬੇਟੇ?
ਮੌਜੂਦਾ sarpanch ਦੇ ਘਰ ਦੇ ਵਿੱਚ ਦਾਖਲ ਹੋ ਕੇ ਇੱਕ ਵਿਅਕਤੀ ਨੇ ਅਚਾਨਕ ਗੋਲੀਬਾਰੀ ਕਰਨੀ ਸ਼ੁਰੂ ਕਰ ਦਿੱਤੀ ਤੇ ਨਾਲ ਹੀ sarpanch ਦੇ ਕੈਨੇਡਾ ਰਹਿ ਰਹੇ ਮੁੰਡੇ ਦਾ ਨਾਮ ਲੈ ਕੇ ਧਮਕੀ ਦਿੱਤੀ ਕਿ ਉਸ ਨੂੰ ਇੰਡੀਆ ਆਉਣ ਤੇ ਮਾਰ ਦਿੱਤਾ ਜਾਏਗਾ। ਜਾਣਕਾਰੀ ਦੇ ਮੁਤਾਬਿਕ ਸੌ ਅਣਪਛਾਤੇ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਘਰ ਦੇ ਵਿੱਚ ਦਾਖਲ ਹੋਏ ਤੇ ਉਹਨਾਂ ਵਿੱਚੋਂ ਇੱਕ ਹਮਲਾਵਰ ਨੇ ਗੇਟ ਅੰਦਰ ਵੜ ਕੇ ਇੱਕ ਪਾਸੇ ਫਾਇਰ ਕੀਤਾ ਤੇ ਕੁਝ ਸਮੇਂ ਬਾਅਦ ਮੁੜ ਤੋਂ ਦੋਵੇਂ ਮੋਟਰਸਾਈਕਲ ਸਵਾਰ ਵਾਪਸ ਮੁੜੇ ਤੇ ਗੇਟ ਦੇ ਅੰਦਰ ਵੜ ਕੇ ਇੱਕ ਹੋਰ ਫਾਇਰ ਕੀਤਾ। ਤੇ sarpanch ਦੀ ਘਰਵਾਲੀ ਨੇ ਜਾਣਕਾਰੀ ਦਿੱਤੀ ਕਿ sarpanch ਉਸ ਵੇਲੇ ਘਰ ਦੇ ਵਿੱਚ ਮੌਜੂਦ ਨਹੀਂ ਸੀ ਜਿਸ ਵੇਲੇ ਇਹ ਘਟਨਾ ਵਾਪਰੀ ਹੈ।
ਇਹ ਗਿਆਰਾਂ ਕੁ ਵਜੇ ਨਾ, ਸਵਾ ਗਿਆਰਾਂ ਵਜੇ ਆਏ, ਦੋ ਮੁੰਡੇ ਸੀਗੇ। ਮੈਂ ਕੁੱਤਿਆਂ ਨੂੰ ਕੱਚੀ ਲੱਸੀ ਪਾ ਕੇ ਤੇ ਰਸੋਈ 'ਚ ਖਲੋਤੀ ਹਾਂ। ਜਦੋਂ ਫੈਰ ਨਿਕਲਿਆ ਤੇ ਮੈਂ ਕਿਹਾ ਕਿ ਇਹਨੇ ਪਟਾਕਾ ਮਾਰਿਆ ਵਾ ਮੋਟਰਸਾਈਕਲ ਦਾ। ਮੈਂ ਬਾਹਰ ਨਿਕਲੀ ਤਾਂ ਦੋਵਾਂ ਦੇ ਮੂੰਹ ਸਿਰ ਬੰਨੇ ਹੋਏ ਸੀਗੇ। ਇੱਕ ਨੇ ਚਿੱਟੇ ਨਾਲ ਬੰਨਿਆ ਸੀ, ਇੱਕ ਮਰੂਨ ਕਲਰ ਦਾ ਸੀਗਾ ਮੂੰਹ ਸਿਰ ਬੰਨਿਆ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਉਹ ਹੋਣੇ ਪੈਂਤੀ ਕਿ ਤੀਹ ਪੈਂਤੀ ਦੇ ਲਗਭਗ ਦੋਵੇਂ। ਉਹ ਲਾਗੇ ਜਿਹੜਾ ਕੰਮ ਕਰਨ ਡਿਆ ਸੀ ਮੁੰਡਾ, ਉਹਨੂੰ ਮੈਂ ਆਵਾਜ਼ ਮਾਰੀ, ਮੈਂ ਅਣਪਛਾਣੇ ਜਿਹੇ ਬੰਦੇ ਆ, ਇਹ ਕੌਣ ਆ, ਪਛਾਣ ਹਾਂ।
ਤੁਸੀਂ ਇਕੱਲੇ ਹੀ ਘਰ 'ਚ?
ਮੈਂ ਇਕੱਲੀ ਘਰ ਹਾਂ ਤੇ ਕੰਮ ਵਾਲੀ ਮੇਰੇ ਨਾਲ ਹੀ ਘਰ। ਜਦ ਮੈਂ ਬਾਹਰ ਨਿਕਲੀ ਆ, ਮੁੰਡੇ ਫਿਰ ਵਾਪਸ ਮੁੜ ਕੇ ਆਏ ਆ, ਆ ਕੇ ਤੇ ਅੰਦਰ ਵੜੇ ਆ। ਅੰਦਰ ਫਿਰ ਉਹਨਾਂ ਨੇ ਇੱਕ ਫਾਇਰ ਕੱਢਿਆ,
ਵਾਰੀ ਆਏ, ਪਹਿਲਾਂ ਪਹਿਲਾਂ ਫਾਇਰ ਕਰਕੇ ਗਏ, ਫਿਰ ਅੱਗੇ ਚੱਲ ਗਏ, ਫਿਰ ਰਿਵਰਸ ਆਏ, ਫਿਰ ਦੁਬਾਰਾ ਫਾਇਰ ਕਰਕੇ ਗਏ, ਦੋ ਫਾਇਰ ਕਰਕੇ।
ਦੁਬਾਰਾ ਕਰਕੇ ਗਏ। ਮੈਂ ਬਾਹਰ ਨਿਕਲੀ ਆ, ਮੈਂ ਤੁਸੀਂ ਕੌਣ ਹੈ ਕੌਣ ਹੈ ਦਾ ਕਰਦੀ ਰਹੀ ਆ ਤੇ ਉਹਨਾਂ ਨੇ ਕੰਨਾਂ ਨੂੰ ਮੋਬਾਈਲ ਲਾਏ ਸੀਗੇ।
ਹਾਂ।
ਬਾਅਦ ਚ ਉਹਨਾਂ ਨੇ ਮੇਜੇ ਦੇ ਬੂਹੇ ਅਗਾੜੀ ਜਾ ਕੇ ਲਲਕਾਰਾ ਮਾਰਿਆ ਵਾ ਤੇ ਇਹਦੇ ਚੱਕੀ ਵੱਲ ਨੂੰ ਗਏ ਨੇ
ਇਹ ਕਿਹਾ ਕਿ ਵੀ ਜਿੱਪ ਜਿੱਪ ਲਓ
ਤੇ ਜੀਪੀ ਵੱਲੋਂ ਗਾਲਾਂ ਕੱਢ ਕੇ ਗਏ ਆ ਕਿ ਉਹਨੂੰ ਦੁਬਾਰਾ ਅਸੀਂ ਇੱਥੇ।
ਜੀਪੀ ਕੌਣ ਆ?
ਛੋਟਾ ਬੇਟਾ ਮੇਰਾ, ਉਹ ਬਾਹਰ ਕੈਨੇਡਾ ਗਿਆ।
ਅੱਛਾ, ਉਹ ਕੀ ਕਰਦੇ ਆ? ਅੱਛਾ।
ਉਹਨੂੰ ਕਹਿੰਦੇ ਅਸੀਂ ਇੰਡੀਆ ਆਇਆ ਤੇ ਇੰਡੀਆ ਹੀ ਰਹਿਣ ਨਹੀਂ ਦੇਣਾ।
ਘਟਨਾ gurdaspur ਦੇ ਥਾਣਾ ਕਾਹਨੂੰਵਾਨ ਦੇ ਪਿੰਡ ਵੜੈਚ ਦੀ ਹੈ, ਜਿੱਥੇ ਕਿ ਇੱਕ ਰਿਟਾਇਰਡ ਈਟੀਓ ਤੇ ਪਿੰਡ ਦੇ ਮੌਜੂਦਾ sarpanch ਸੁਖਜੀਤ ਸਿੰਘ ਦੇ ਘਰ ਦੇ ਵਿੱਚ ਵੜ ਕੇ ਇਹ firing ਕੀਤੀ ਗਈ ਹੈ ਤੇ sarpanch ਨੇ ਜਾਣਕਾਰੀ ਦਿੱਤੀ ਹੈ ਕਿ ਸੇਵਾ ਮੁਕਤ ਹੋਣ ਤੋਂ ਬਾਅਦ ਉਹਨਾਂ ਇਲੈਕਸ਼ਨ ਲੜੀ ਹੈ ਤੇ ਹੁਣ ਉਹਨਾਂ ਦੇ ਘਰ ਇਹ ਵਾਰਦਾਤ ਵਾਪਰੀ ਹੈ ਤੇ ਉਹਨਾਂ ਦੇ ਮੁੰਡੇ ਦੇ ਨਾਮ ਦੇ ਉੱਪਰ ਧਮਕੀ ਵੀ ਦਿੱਤੀ ਗਈ ਹੈ।
ਨਹੀਂ ਸੀ, ਮੈਂ ਬਾਹਰ ਹੀ ਤੇ ਮਿਸਿਸ ਮੇਰੇ ਘਰ ਸੀ, ਮੇਰੇ ਸਾਹਮਣੇ ਘਰੇ ਹੋ ਗਏ, ਮੇਰੇ ਡੌਗ ਉੱਥੇ ਆ, ਮਿਸਿਸ ਮੇਰੀ ਉੱਧਰ ਗਈ। ਉਹ ਗਿਆਰਾਂ ਵੱਜ ਕੇ ਅਪਰੋਕਸੀਮੇਟਲੀ ਦੋ ਮਿੰਟ ਜਾਂ ਤਿੰਨ ਮਿੰਟ ਦੇ ਇਨ ਬਿਟਵੀਨ ਦੀ ਗੱਲ ਆ। ਪਹਿਲਾਂ ਤੋਂ ਬੰਦੇ ਸੀ ਦੋ ਮੋਟਰਸਾਈਕਲ ਦੇ ਮੂੰਹ ਬੱਧੇ ਸੀ। ਉਹਨਾਂ ਮੇਰੇ ਘਰੇ ਮੁੰਡੇ ਕੰਮ ਕਰਨ ਡੇ, ਉਹ ਘਰ ਆਇਆ, ਫਿਰ ਉਹਨਾਂ ਵੇਖਿਆ, ਰੈਕੀ ਕੀਤੀ ਉਹਨਾਂ ਥੋੜੀ ਜਿਹੀ, ਇੱਕ ਵੀਡੀਓ ਕਾਲ ਦੇ ਉੱਤੇ ਲਾਈਵ ਹੋਇਆ ਇਹ, ਵੇਖਣ ਡਿਆ ਵੀ ਆਹ ਘਰ ਆ, ਪਛਾਣ ਕਰਨ ਡੇ ਕਰਕੇ ਉਹਨਾਂ ਫਿਰ ਇੱਕ ਫਾਇਰ ਪਹਿਲਾਂ ਕੱਢ ਕੇ ਗਏ ਸਾਹਮਣੇ। ਫਿਰ ਮਿਸਿਸ ਮੇਰੀ ਬਾਹਰ ਹੀ, ਫਿਰ ਮੋਟਰਸਾਈਕਲ ਤੇ ਇੱਧਰ ਨੂੰ ਚੱਲ ਗਏ ਦੂਜੀ ਸਾਈਡ ਨੂੰ, ਫਿਰ ਦੁਬਾਰਾ।
ਕਿਸੇ ਦਾ ਕੋਈ ਨੁਕਸਾਨ ਤੇ ਨਹੀਂ ਹੋਇਆ?
ਨਹੀਂ, ਨੁਕਸਾਨ ਤਾਂ ਨਹੀਂ ਹੋਇਆ, ਸਿਰਫ ਇਹੋ ਜਿਹਾ ਵੇਖੋ ਨਾ, ਉਹ ਨੁਕਸਾਨ ਕੋਈ ਨਹੀਂ। ਮਿਸਿਸ ਮੇਰੀ ਵੀ ਇੱਥੇ ਪਰਲੇ ਘਰ 'ਚ ਸੀ, ਉਹਨਾਂ ਵੀ ਨਹੀਂ ਕੀਤਾ ਤੇ ਇੱਕ ਆਹ ਵੇਖੋ ਇੱਥੇ ਵੱਜੀ ਆ, ਇੱਥੇ ਵੱਜ ਕੇ ਗਾਲੇ ਬੰਨੇ ਅੰਦਰ ਸੋਫੇ ਨੂੰ, ਅਹ ਸੋਫੇ ਵੱਜੀ ਆ ਤੇ ਚੱਲ ਗਏ, ਕਮਰੇ ਨਿਕਲ ਗਏ ਫਾਇਰ।
ਅੱਛਾ, ਕਿੰਨੇ ਬੰਦੇ ਸੀ ਜਾਂ ਕਿੱਦਾਂ ਦਾ ਹੁਲੀਆ ਹੈ?
ਦੋ ਬੰਦੇ ਸੀ, ਇੱਕ ਅਹ ਇੱਕ ਨੇ ਮੋਟਰਸਾਈਕਲ ਬਾਈਕ ਚਲਾਉਣ ਡਿਆ ਸੀ ਜਿਹਨੇ ਫਾਇਰ ਕੀਤੇ ਆ, ਉਹਦੇ ਤੋਂ ਫਾਇਰ ਕੀਤਾ, ਉਹਦੇ ਕੈਮਰੇ ਸ਼ਰੇਆਮ ਦੇਦਾ, ਰਿਵਾਲਵਰ ਪਿਸਤਲ ਹੱਥ 'ਚ ਫੜਿਆ ਵਾ ਤੇ ਵਾਈ ਚ ਮੂੰਹ ਟੱਕ ਮੂੰਹ ਢੱਕੇ, ਦੋਨਾਂ ਦੇ ਮੂੰਹ ਢੱਕੇ ਸੀ।
ਮੂੰਹ ਵਗੈਰਾ ਢੱਕੇ ਆ ਕਿ ਕਿੱਦਾਂ ਦਾ ਹੁਲੀਆ ਕਿੱਦਾਂ ਦਾ?
ਮਤਲਬ ਇੱਕ ਨੇ ਕੈਬ ਜਿਹੜਾ ਮਗਰ ਜਿਹਨੇ ਫਾਇਰ ਕੀਤੇ ਉਹਨੇ ਕੈਬਰੀ ਪਾਈ ਤੇ ਚੱਪਲਾਂ ਪਾਈਆਂ ਵਾ ਤੇ ਦੂਜਾ ਮੋਟਰਸਾਈਕਲ ਵਾਲਾ ਵਾ ਤੇ ਦੋਨੇ ਸਲਿਮ ਹੀ ਨੇ ਜਦ ਮੈਂ ਕਹਿੰਦਾ।
ਆ police ਨੂੰ ਸੂਚਨਾ ਦਿੱਤੀ? police ਆਈ?
ਹਾਂ ਹਾਂ, police ਨੂੰ ਮੈਂ ਉਸੇ ਟਾਈਮ ਐਸਐਚਓ ਕਾਨੂੰਨ ਦੱਸਤਾ ਸੀ, ਸਰਦਾਰ ਕੁਲਵੰਤ ਸਿੰਘ ਮਾਨ ਦੇ ਡੀਐਸਪੀ ਸਾਡੇ ਏਰੀਆ ਦੇ, ਉਹਨਾਂ ਨੂੰ ਦੱਸਤਾ ਸੀ। ਸਾਰੇ ਮੌਕੇ ਤੇ ਆ ਗਏ, ਸਾਰੇ ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਹੈ, ਕੈਮਰੇ ਸਾਰੀ ਗਲੀ ਦੇ ਵਿੱਚ ਹਾਲੇ police ਲੱਗੀ, ਆਪਣੀ ਇਨਵੈਸਟੀਗੇਸ਼ਨ ਲੱਗੀ ਹੈ।
ਕੋਈ ਕਿਸੇ ਕਿਸਮ ਦੀ ਕੋਈ ਰੰਜਿਸ਼ ਜਾਂ ਕੋਈ ਕੋਈ ਧਮਕੀ ਵਾਲਾ ਫੋਨ ਆਇਆ ਹੋਵੇ?
ਨਾ ਨਾ, ਇਹ ਤੋਂ ਪਹਿਲਾਂ ਇਹ ਤੋਂ ਇਹ ਤੋਂ ਪਹਿਲਾਂ ਜਦੋਂ ਮੈਂ ਆਫਟਰ ਰਿਟਾਇਰਮੈਂਟ sarpanch ਦੀ ਇਲੈਕਸ਼ਨ ਲੜੀ ਆ ਤੇ ਮੈਨੂੰ ਚਾਰ ਪੰਜ ਦਿਨ ਬਾਅਦ ਮੈਨੂੰ ਥ੍ਰੈਟ ਕਾਲ ਆ ਗਈ ਸੀ ਬਾਹਰ ਦੇ ਨੰਬਰ ਤੋਂ, ਮੈਕਸੀਕੋ ਤੋਂ, ਵੀ ਤਗੜਾ ਹੋ ਜਾ, ਤੇਰੇ ਸਿਰ 'ਚ ਨਹੀਂ ਇੱਕ ਗੋਲੀਆਂ ਮਾਰਨੀਆਂ। ਤੇ ਉਹ ਵੀ police ਨੂੰ ਮੈਂ ਦੱਸਿਆ ਸੀ। ਉਹ ਮੈਂ ਉਹਦੇ ਸੰਬੰਧ ਵਿੱਚ ਮੈਨੂੰ ਅਹ, ਸਰਦਾਰ ਬਲਵਿੰਦਰ ਸਿੰਘ ਐਸਪੀਡੀ ਸਾਹਿਬ, ਉਹਨਾਂ ਨੇ ਵੀ ਸੱਦਿਆ ਸੀ, ਉਹਦੀ ਵੀ ਇਨਵੈਸਟੀਗੇਸ਼ਨ ਚੱਲ ਰਹੀ ਸੀ।
ਅੱਛਾ, ਇਹਦਾ ਮਤਲਬ ਵੀ ਅੱਜ ਤੋਂ ਤੁਹਾਨੂੰ ਛੇ ਸੱਤ ਮਹੀਨੇ ਪਹਿਲਾਂ ਥ੍ਰੈਟ ਆਈ ਹੈ।
ਤੇ ਹਾਂ, ਮੈਨੂੰ ਆਫਟਰ ਇਲੈਕਸ਼ਨ ਇਲੈਕਸ਼ਨ ਤੋਂ ਦੋ ਤਿੰਨ ਬਾਅਦ, ਤਿੰਨ ਕੁ ਦਿਨ ਬਾਅਦ ਮੈਂ ਸਵੇਰ ਨੂੰ ਸੈਰ ਤੇ ਚੱਲਿਆ ਸੀ ਤੇ ਉਦੋਂ ਮੈਨੂੰ ਆ ਗਈ ਥ੍ਰੈਟ ਕਾਲ ਆ ਗਈ ਸੀ। ਉਹ ਤੋਂ ਬਾਅਦ ਮੈਂ ਪ੍ਰੀਕਾਸ਼ਨ ਰੱਖਦਾ ਸੀ।
ਨਹੀਂ, ਕੋਈ ਕਿਸੇ ਕਿਸਮ ਦਾ ਕੋਈ ਮਸਲਾ ਸੀਗਾ, ਕੋਈ ਰੰਜਿਸ਼ ਦਾ ਜਾਂ ਫਰੌਤੀ ਦਾ?
ਨਾ ਨਾ, ਮੇਰੀ ਉਹ ਤੋਂ ਪਹਿਲਾਂ ਮੈਂ ਪਹਿਲਾਂ ਜੌਬ ਕੀਤੀ, ਰਿਟਾਇਰਮੈਂਟ ਤੋਂ ਬਾਅਦ ਇਲੈਕਸ਼ਨ ਲੜੀ ਆ, ਇਲੈਕਸ਼ਨ ਦੇ ਦਰਮਿਆਨ ਹੀ ਆ, ਉਹ ਤੋਂ ਬਾਅਦ ਹੀ ਆ ਕੰਮ ਸ਼ੁਰੂ ਹੋਇਆ ਵਾ। ਤੇ ਮੁੜ ਕੇ ਕਹਿ ਗਏ ਮੇਰੇ ਫੈਮਿਲੀ, ਬੱਚੇ ਮੇਰੇ ਸਾਰੇ ਕੈਨੇਡਾ ਨੇ, ਤੇ ਉਹ ਕਹਿ ਗਏ ਇਹ ਕਿ ਮੇਰੇ ਮੈਂ ਤਾਂ ਨਹੀਂ, ਮਿਸੇਜ ਮੇਰੀ ਦੱਸਣ ਦੀ ਕਹਿ ਗਏ ਵੀ ਉਹ ਆ ਬੇਟੇ ਆਪਣੇ ਜੀਪੀ ਨੂੰ ਕਹਦੇ ਵੀ ਜੇ ਜ਼ਰੂਰਤ ਹੈਗੀ ਤੇ ਕੈਨੇਡਾ ਤੋਂ ਇੰਡੀਆ ਆਣ ਕੇ ਦੱਸੇ, ਤੇ ਅਸੀਂ ਭੱਜ ਥੋੜਾ ਜਾਣਾ, ਰਹਿਣਾ ਤਾਂ ਅਸੀਂ ਇੱਥੇ ਹੀ ਆ। ਜਾਂ ਜਿਵੇਂ ਇਹ ਅੱਜ ਦੀ ਗੱਲ ਆ ਜਦੋਂ ਫਾਇਰ ਕਰਕੇ ਕਹਿ ਕੇ ਗਏ ਆ ਉਹ ਗਾ ਉਹ ਕ- ਕਹਿ ਕੇ ਗਏ, ਉਹ ਕਹਿ ਕੇ ਗਏ ਆ ਵੀ ਜੇ ਉਹਨੂੰ ਕਹੇ ਵੀ ਇੰਡੀਆ ਆਣ ਕੇ ਦੱਸੇ ਤਾਂ ਉਹ ਆਉਣਾ ਹੀ ਆ ਇੰਡੀਆ, ਡਰਦੇ ਥੋੜਾ ਨਹੀਂ।
ਇਹ ਇਹ ਅੱਜ ਦੀ ਗੱਲ ਹੈ ਜਿਹੜੀ ਬੇਟੇ? ਅੱਛਾ, ਬੇਟੇ ਨਾਲ ਤਾਂ- ਬੇਟੇ ਤੁਹਾਡੇ ਨਾਲ ਕੋਈ ਰੰਜਿਸ਼ ਹੈ ਉਹਦੀ?
ਦੂਜੇ ਪਾਸੇ police ਦੇ ਸੀਨੀਅਰ ਅਧਿਕਾਰੀਆਂ ਵੱਲੋਂ ਘਟਨਾ ਸਥਾਨ ਦਾ ਜਾਇਜ਼ਾ ਲਿਆ ਜਾ ਰਿਹਾ ਹੈ ਤੇ ਮੌਕੇ ਤੇ ਪਹੁੰਚ ਕੇ police ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਤੇ sarpanch ਨੇ ਮੌਜੂਦਾ ਸੁਖਜੀਤ ਸਿੰਘ, ਉਹਨਾਂ ਦੇ ਘਰ ਜਿਹੜੀ ਇਹ ਹੋਈ ਹੈ ਵਾਰਦਾਤ, ਦੋ ਆਏ ਆ ਮੁੰਡੇ, ਉਹਨਾਂ ਨੇ ਦੋ ਫਾਇਰ ਕੀਤੇ ਉੱਥੇ ਤੇ ਉਹਦੇ ਸੰਬੰਧੀ ਅਸੀਂ ਉਹਨਾਂ ਦੀ ਸਟੇਟਮੈਂਟ ਲੈ ਕੇ ਜੋ ਵੀ ਐਫ ਆਈ ਆਰ ਦਰਜ ਕਰ ਰਹੇ ਹਾਂ ਤੇ ਨਾਲ ਹੀ ਫਿਰ ਅਗਲੀ ਕਾਰਵਾਈ ਵੀ ਕਰ ਰਹੇ ਹਾਂ। ਉਹ ਸਰ- ਜਿਨ੍ਹਾਂ ਦੇ ਘਰ firing ਹੋਈ, sarpanch ਨੇ, ਉਹਨਾਂ ਨਾਲ ਵੀ ਗੱਲਬਾਤ ਸਾਡੀ ਚੱਲ ਰਹੀ ਹੈ ਕਿ ਉਹਨਾਂ ਨੂੰ ਕੋਈ ਥ੍ਰੈਟ ਜਾਂ ਕੋਈ ਇੱਦਾਂ ਦੀ ਗੱਲ ਆਈ ਹੈ।
ਕੋਈ
ਹਾਂਜੀ, ਇਹਨਾਂ ਦੀ ਕੁਝ ਸਮਾਂ ਪਹਿਲਾਂ ਜਦੋਂ ਸਰਪੰਚੀ ਇਲੈਕਸ਼ਨ ਹੋਈ, ਉਹਦੇ 'ਚ ਥੋੜ੍ਹੀ ਬਹੁਤੀ ਇਹਨਾਂ ਦੀ ਪਿੰਡ 'ਚ ਹੀ ਹੋਈ ਸੀਗੀ ਗੱਲਬਾਤ। ਉਹਦੇ ਸੰਬੰਧੀ ਉਹ ਕਹਿੰਦੇ ਸੀਗੇ ਮੈਨੂੰ ਆਇਆ ਕਿ ਵੀ sarpanch ਬਣ ਗਿਆ ਇੱਦਾਂ। ਤੇ ਉਸ ਤੋਂ ਬਾਅਦ ਨਹੀਂ ਕੋਈ ਗੱਲਬਾਤ ਹੋਈ। ਫਿਰ ਵੀ ਅਸੀਂ ਹੋਰ ਵੀ ਐਂਗਲ ਆ ਸਾਰੇ ਸਾਰਿਆਂ ਦੇ।
ਉਹਨਾਂ ਨੇ ਦੱਸਿਆ ਨਾ ਕਿ ਕੈਨੇਡਾ ਰਹਿੰਦੇ ਮੁੰਡੇ ਦੇ ਨਾਲ ਉਹਨਾਂ ਨੇ ਕੋਈ ਧਮਕੀ ਦਿੱਤੀ ਆ, ਕੋਈ ਉਸ ਮੁੰਡੇ ਨਾਲ ਵੀ ਗੱਲ ਰਾਬਤਾ ਹੋਇਆ ਕੈਨੇਡਾ ਵਾਲੇ ਨਾਲ?
ਨਹੀਂ, ਕੈਨੇਡਾ ਵਾਲਿਆਂ ਨਾਲ ਕੋਈ ਗੱਲ ਨਹੀਂ ਰਾਬਤਾ ਹੋਇਆ। ਬਾਕੀ ਜਿੰਨੇ ਵੀ ਐਂਗਲ ਹੋਣਗੇ, ਸਾਰੇ ਐਂਗਲਾਂ ਤੇ ਆਪਾਂ ਕੰਮ ਕਰਾਂਗੇ।
ਘਟਨਾ cctv ਕੈਮਰੇ ਦੇ ਵਿੱਚ ਕੈਦ ਹੋ ਗਈ ਹੈ ਤੇ police ਵੱਲੋਂ cctv ਕੈਮਰੇ ਦੀ ਫੁਟੇਜ ਦੇ ਆਧਾਰ ਤੇ ਹੁਣ ਦੋਸ਼ੀਆਂ ਨੂੰ ਪਛਾਣਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਇਹ ਵੇਖਣਾ ਦਿਲਚਸਪ ਹੋਵੇਗਾ ਕਿ police ਇਹਨਾਂ ਦੋਸ਼ੀਆਂ ਤੱਕ ਕਦੋਂ ਤੱਕ ਪਹੁੰਚਦੀ ਹੈ। Bureau report, Jagbani T V.